ਖੇਤੀਬਾੜੀ ਖਬਰਾਂ ਅਤੇ ਵਪਾਰ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨ ਲਈ ਸਾਡੇ YouTube channel Search Punjab Today ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾਓ ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ।
ਮੈਂ ਸਭ ਤੋਂ ਪਹਿਲਾਂ ਤਾਂ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਹੜਾ ਕੱਲ ਪੁਲ ਖੋਲ੍ਹਿਆ ਗਿਆ ਹੈ, ਉਹ ਕੱਲ ਭਾਰੀ ਬਰਸਾਤ ਨੂੰ ਦੇਖਦੇ ਹੋਏ ਬਾਰਾਂ ਵਜੇ ਹੀ ਐਮਐਲਏ ਭੈਣ ਨੀਨਾ ਮਿੱਤਲ ਜੀ ਨੇ ਪੀਡਬਲਿਊਡੀ ਨੂੰ ਕਹਿਤਾ ਸੀਗਾ ਵੀ ਅੱਜ ਇਸ ਪੁਲ ਨੂੰ ਜਨਤਾ ਲਈ ਆਪਾਂ ਖੋਲ੍ਹ ਦੇਣਾ ਹੈ। ਤਾਂ ਪੀਡਬਲਿਊਡੀ ਦੇ ਮੁਲਾਜ਼ਮਾਂ ਨੇ ਕਿਹਾ ਵੀ ਇਹਦੀ ਆਪਾਂ ਪਹਿਲਾਂ ਟੈਸਟਿੰਗ ਕਰਾਂਗੇ। ਤਾਂ ਉਹਨਾਂ ਨੇ ਪਹਿਲਾਂ ਟੂ ਵੀਲਰ ਲਈ ਪੁਲ ਨੂੰ ਖੋਲ੍ਹਿਆ ਤੇ ਉਹਨਾਂ ਨੇ ਰਾਤ ਦਾ ਟਾਈਮ ਦਿੱਤਾ ਵੀ ਆਪਾਂ ਅੱਠ ਤੋਂ ਦਸ ਵਜੇ ਦੇ ਵਿੱਚ ਜਦੋਂ ਟ੍ਰੈਫਿਕ ਘੱਟ ਹੁੰਦੀ ਹੈ, ਉਦੋਂ ਆਪਾਂ ਇਹਨੂੰ ਫੋਰ ਵੀਲਰ ਵਾਸਤੇ ਖੋਲ੍ਹ ਦਿਆਂਗੇ। ਪਰ ਉਹਦੇ ਵਿੱਚ ਜਿਹੜੀ ਸਿਆਸਤ ਕੀਤੀ ਗਈ ਸਾਡੇ ਪਿਛਲੇ ਵਿਧਾਇਕ ਦੁਆਰਾ, ਇੱਕ ਫੋਕੀ ਵਾਹ ਵਾਹੀ ਲੁੱਟਣ ਵਾਸਤੇ ਉਹਨਾਂ ਨੇ ਛੇ ਵਜੇ ਹੀ ਜਾ ਕੇ ਪੁਲ ਨੂੰ ਖੋਲ੍ਹਤਾ। ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਕੀ ਉਹ ਪੀਡਬਲਿਊਡੀ ਦੇ ਮੁਲਾਜ਼ਮ ਹੈ? ਕੀ ਉਹਨਾਂ ਕੋਲ ਟੈਸਟ ਰਿਪੋਰਟ ਸੀਗੀ ਵੀ ਜਿਹੜਾ ਉਹਨਾਂ ਨੇ ਜਾ ਕੇ ਛੇ ਵਜੇ ਪੁਲ ਖੋਲ੍ਹਤਾ? ਜੇ ਇਹਦੇ ਉੱਤੇ ਕੋਈ ਵੱਡਾ ਹਾਦਸਾ ਹੋ ਜਾਂਦਾ, ਉਹਦਾ ਕੌਣ ਜ਼ਿੰਮੇਵਾਰ ਸੀ? ਮਹਿਕਮਾ ਆਪਣੇ ਤਰੀਕੇ ਨਾਲ ਕੰਮ ਕਰ ਰਿਹਾ ਸੀ। ਉਹਨਾਂ ਨੇ ਪਹਿਲਾਂ ਟੂ ਵੀਲਰ ਲਈ ਖੋਲ੍ਹਿਆ, ਰਾਤ ਨੂੰ ਉਹਨਾਂ ਨੇ ਫੋਰ ਵੀਲਰ ਵਾਸਤੇ ਖੋਲ੍ਹ ਦੇਣਾ ਸੀ। ਇਨ ਬਿਟਵੀਨ ਅਗਰ ਕੋਈ ਉੱਥੇ ਹਾਦਸਾ ਵਾਪਰ ਜਾਂਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਸੀਗਾ? ਉਦੋਂ ਤਾਂ ਫਿਰ ਇਹਨਾਂ ਨੇ ਜ਼ਿੰਮੇਵਾਰੀ ਲੈਣ ਤੋਂ ਵੀ ਭੱਜਣਾ ਸੀਗਾ। ਐਮਐਲਏ ਸਾਹਿਬ ਨੇ ਬਾਰਾਂ ਵਜੇ ਹੀ ਬਰਸਾਤ ਨੂੰ ਦੇਖਦੇ ਹੋਏ ਇੱਕ ਜਾਰੀ ਕਰਤਾ ਵੀ ਆਪਾਂ ਇਹਨੂੰ ਅੱਜ ਖੋਲ੍ਹ ਦਾਂਗੇ, ਪਰ ਪਹਿਲਾਂ ਇਹਦੀ ਟੈਸਟਿੰਗ ਰਿਪੋਰਟ ਕਰ ਲਓ, ਇਹਨੂੰ ਟੈਸਟ ਕਰ ਲਓ। ਤਿੰਨ ਵਜੇ ਅਸੀਂ ਫੇਸਬੁੱਕ ਤੇ ਪਾਤਾ। ਉਹਨੂੰ ਦੇਖ ਕੇ ਹਰਦਿਆਲ ਜੀ ਨੂੰ ਪਤਾ ਨਹੀਂ ਕੀ ਹੋਇਆ, ਛੇ ਵਜੇ ਹੀ ਪਹੁੰਚ ਗਏ ਲਾਭ ਲਸ਼ਕਰ ਲੈ ਕੇ ਵੀ ਮੈਂ ਵਾਹ ਵਾਹੀ ਕੱਟ ਲਾਂ। ਉਹ ਭਾਈ, ਵਾਹ ਵਾਹ ਕੱਟਣੀ ਹੈ ਕਿਸੇ ਹੋਰ ਕੰਮਾਂ ਤੇ ਕੱਟੋ, ਜਿੱਥੇ ਜਨਤਾ ਦੀ ਜਾਨ ਦਾ ਰਿਸਕ ਹੈ ਉਹ ਕੰਮ ਤਾਂ ਨਾ ਕਰੋ। ਬਾਕੀ ਇੱਕ ਗੱਲ ਮੈਂ ਹੋਰ ਕਹਿਣੀ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ ਵੀ ਜਨਤਾ ਸਾਰਾ ਕੁਝ ਜਾਣਦੀ ਹੈ। ਜਨਤਾ ਨੂੰ ਪਤਾ ਵੀ ਐਮਐਲਏ ਸਾਹਿਬ ਨੇ ਕਹਿਤਾ, ਪੀਡਬਲਿਊਡੀ ਨੂੰ ਕਹਿਤਾ ਵੀ ਪੁਲ ਖੋਲ੍ਹ ਦਿੱਤਾ ਜਾਵੇ, ਤਾਂ ਇਦਾਂ ਦੀਆਂ ਹਰਕਤਾਂ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਅਸੀਂ ਜਨਤਾ ਦੀ ਭਲਾਈ ਲਈ ਆਏ ਹਾਂ, ਅਸੀਂ ਜਨਤਾ ਨੂੰ ਦੇਖਣਾ ਹੈ, ਅਸੀਂ ਇਹਨਾਂ ਨੂੰ ਨਹੀਂ ਦੇਖਣਾ। ਇਹ ਜਨਤਾ ਦੁਆਰਾ ਨਕਾਰੇ ਹੋਏ ਲੀਡਰ ਹੈ।